ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਸਤਨਾਮ ਤੇ ਅੱਜ ਇੱਕ ਤੁਹਾਡੇ ਲਈ ਖਾਸ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਤੁਹਾਨੂੰ ਦੱਸ ਦਈਏ ਕਿ ਪੀਰਖਾਨਾ ਵੈਲਫੇਅਰ ਚੈਰੀਟੇਬਲ ਟਰਸਟ ਸਰਦੂਲਗੜ੍ਹ ਵੱਲੋਂ ਪਹਿਲਾ ਲੱਕੀ ਕੂਪਨ ਸੇਵਾ 2025 ਸ਼ੁਰੂ ਕੀਤਾ ਗਿਆ ਹੈ। ਸੋ ਇਹ ਸੇਵਾ ਅਗਸਤ 2024 ਤੋਂ ਲਗਾਤਾਰ ਚੱਲ ਰਹੀ ਹੈ। ਸੋ ਇਹ ਲੱਕੀ ਡਰਾਅ ਸਥਾਨ ਪੁਰਾਣਾ ਪੀਰਖਾਨਾ, ਵਾਰਡ ਨੰਬਰ 6, ਸਰਦੂਲਗੜ੍ਹ ਵਿਖੇ 29 ਮਾਰਚ 2025 ਸ਼ਾਮ 7 ਵਜੇ ਕੱਢਿਆ ਜਾਵੇਗਾ। ਸੋ ਇਸ ਟਿਕਟ ਦੀ ਕੀਮਤ 100 ਰੁਪਏ ਹੈ ਅਤੇ ਇਸ ਦੇ ਨਾਲ ਹੀ ਜੇਕਰ ਕਿਸੇ ਵੀ ਭੈਣ ਭਰਾ ਨੇ ਇਸ ਲੱਕੀ ਡਰਾਅ ਦੀ ਟਿਕਟ ਖਰੀਦਣੀ ਹੈ ਤਾਂ ਸਰਦੂਲਗੜ੍ਹ ਬੱਸ ਸਟੈਂਡ ਦੇ ਸਾਹਮਣੇ ਜੋ ਕੱਲ੍ਹ ਤੋਂ ਸਟਾਲ ਸ਼ੁਰੂ ਹੋ ਜਾਵੇਗੀ। ਕੱਲ੍ਹ ਤੋਂ ਲੈ ਕੇ 29 ਮਾਰਚ ਸ਼ਾਮ ਤੱਕ ਜੋ ਇਹ 3 ਦਿਨ ਸਟਾਲ ਚੱਲਣੀ ਹੈ, ਉੱਥੋਂ ਤੁਸੀਂ ਟਿਕਟ ਖਰੀਦ ਸਕਦੇ ਹੋ। ਤੇ ਇਸ ਦੇ ਨਾਲ ਹੀ ਜੋ ਇਸ ਲੱਕੀ ਡਰਾਅ ਦਾ ਜੋ YouTube ਅਤੇ Facebook page Satnam live ਤੇ ਜੋ ਤੁਹਾਨੂੰ ਸਿੱਧਾ ਪ੍ਰਸਾਰਣ ਜੋ ਇਸ ਦਾ ਰਿਜ਼ਲਟ ਦਿਖਾਇਆ ਜਾਵੇਗਾ। ਅਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਜੋ ਇਸ ਲੱਕੀ ਡਰਾਅ ਦੇ ਵਿੱਚ ਜੋ ਇਨਾਮ ਰੱਖੇ ਗਏ ਨੇ, ਤੁਹਾਨੂੰ ਦੱਸੀਏ ਜੋ ਕੁੱਲ 31 ਇਨਾਮ ਰੱਖੇ ਗਏ ਨੇ। ਸੋ ਇਹ ਇਨਾਮ ਕਿਹੜੇ-ਕਿਹੜੇ ਨੇ, ਉਹ ਵੀ ਤੁਹਾਨੂੰ ਦੱਸ ਦਈਏ ਸੀਰੀਅਲ ਵਾਈਜ਼। ਸੋ ਪਹਿਲਾ ਇਨਾਮ strand bullet ਮੋਟਰਸਾਈਕਲ ਜੋ ਤੁਹਾਨੂੰ ਇਨਾਮ ਦੇ ਵਿੱਚ ਦਿੱਤਾ ਜਾਵੇਗਾ, ਜਿਸ ਨੂੰ ਵੀ ਨਿਕਲੇਗਾ, ਜਾਂ ਬੁਲਟ ਮੋਟਰਸਾਈਕਲ ਦਿੱਤਾ ਜਾਵੇਗਾ ਜਾਂ ਉਸ ਦੇ ਬਦਲੇ 1,51,000 ਦੀ ਜੋ ਤੁਹਾਨੂੰ ਨਗਦ ਰਾਸ਼ੀ ਦਿੱਤੀ ਜਾਵੇਗੀ। ਸੋ ਇਹਨਾਂ ਦੋਵਾਂ ਦੇ ਵਿੱਚੋਂ ਤੁਸੀਂ ਇੱਕ ਪ੍ਰਾਪਤ ਕਰ ਸਕਦੇ ਹੋ। ਸੋ ਉਸ ਤੋਂ ਬਾਅਦ ਦੂਸਰਾ ਇਨਾਮ etlectric ਸਕੂਟਰੀ। ਸੋ ਤੀਸਰਾ ਇਨਾਮ ਜੋ washing machine 6 ਲੀਟਰ ਵਾਲੀ। ਸੋ ਚੌਥਾ ਇਨਾਮ LED 32 ਇੰਚੀ। ਪੰਜਵਾਂ ਇਨਾਮ ranger ਸਾਈਕਲ। ਛੇਵਾਂ ਇਨਾਮ ਓਵਨ, ਜੋ ਕਿ ਰੋਟੀ ਜਾਂ ਸਬਜ਼ੀ ਗਰਮ ਕਰਨ ਵਾਲੀ ਜੋ ਆਪਾਂ ਘਰਾਂ ਦੇ ਵਿੱਚ ਦੇਖਦੇ ਹਾਂ। ਤੇ ਉਸ ਤੋਂ ਅੱਗੇ ਸੱਤਵੀਂ ਇਨਾਮ, ਜੋ ਸੱਤਵਾਂ ਇਨਾਮ ਹੈ ਉਹ RO, ਜੋ ਆਪਾਂ RO ਦਾ ਪਾਣੀ ਘਰਾਂ ਦੇ ਵਿੱਚ ਯੂਜ਼ ਕਰਦੇ ਹਾਂ। ਅੱਠਵਾਂ ਇਨਾਮ juicer ਮਿਕਸਰ, ਨੌਵਾਂ ਇਨਾਮ gas chula ਅਤੇ 10ਵਾਂ ਇਨਾਮ ਕਾਲਿੰਗ ਫੈਨ, ਜੋ ਛੱਤ ਵਾਲਾ ਪੱਖਾ, ਅਤੇ 11ਵਾਂ ਇਨਾਮ ਡਿਨਰ ਸੈੱਟ। ਉਸ ਤੋਂ ਬਾਅਦ ਜੋ ਪੰਜ ਇਨਾਮ ਹਨ, ਜੋ ਪੰਜ ਲੈਮਨ ਸੈੱਟ, ਜੋ ਇਸ ਤੋਂ ਅੱਗੇ ਵੱਖ-ਵੱਖ ਇਨਾਮ ਨੇ ਜੋ ਪੰਜ ਪੰਜ ਰੱਖੇ ਗਏ ਨੇ। ਸੋ ਅਗਲੇ ਪੰਜ ਇਨਾਮ ਵਾਲ ਕਲੌਕ, ਉਸ ਤੋਂ ਅਗਲੇ ਪੰਜ ਇਨਾਮ ਲੰਚ ਬਾਕਸ, ਉਸ ਤੋਂ ਅਗਲੇ ਪੰਜ ਇਨਾਮ ਆਇਰਨ। ਸੋ ਇਹ ਜੋ ਕੁੱਲ 31 ਤਰ੍ਹਾਂ ਦੇ ਇਨਾਮ ਜੋ ਤੁਹਾਨੂੰ ਦੱਸ ਦਿੱਤੇ ਗਏ ਨੇ। ਸੋ ਇਸ ਦੇ ਨਾਲ ਜੋ ਇਸ ਲੱਕੀ ਡਰਾਅ ਤੇ ਆਫਰ ਰੱਖੇ ਗਏ ਨੇ ਟਿਕਟ ਦੇ, ਦੋ ਟਿਕਟ ਨਾਲ ਇੱਕ ਕੂਪਨ ਫ੍ਰੀ, ਪੰਜ ਟਿਕਟ ਨਾਲ ਤਿੰਨ ਕੂਪਨ ਫ੍ਰੀ, 10 ਟਿਕਟ ਨਾਲ ਸੱਤ ਕੂਪਨ ਫ੍ਰੀ। ਤਾਂ।